ਸਤਿ ਸ਼੍ਰੀ ਅਕਾਲ ਭਾਜੀ ਸਾਰਿਆਂ ਨੂੰ, ਸਲਾਮ ਨਮਸਤੇ। ਮੇਰੇ ਜਿੰਨੇ YouTube 'ਤੇ ਜਿੰਨੇ ਮੇਰੇ ਫਰੈਂਡ ਆ, Facebook 'ਤੇ ਜਿੰਨੇ ਫਰੈਂਡ ਆ, ਸਾਰਿਆਂ ਨੂੰ ਦਿਲੋਂ ਆਦਬ, ਸਤਿ ਸ਼੍ਰੀ ਅਕਾਲ, ਲਵ you ਆ ਸਾਰਿਆਂ ਨੂੰ। ਔਰ ਅਸੀਂ ਅੱਜ ਇੱਕ ਬੇਨਤੀ ਕਰਨ ਵਾਸਤੇ ਲਾਈਵ ਹੋਏ ਹਾਂ। ਸੋ ਭਰਾ ਨੇ ਬਹੁਤ ਮਿਹਨਤ ਨਾਲ ਇੱਕ Song ਲਿਖਿਆ ਸੀਗਾ। ਬਾਕੀ ਭਰਾ ਦੀ ਕਲਮ ਦਾ ਤਾਂ ਤੁਹਾਨੂੰ ਪਤਾ ਹੀ ਆ, ਬਹੁਤ ਅੱਛੀ ਕਲਮ ਆ ਵੀਰ ਦੀ। ਸੋ ਪਹਿਲਾਂ ਭਰਾ ਨਾਲ ਹੀ ਗੱਲ ਕਰੋ।
ਸਤਿ ਸ੍ਰੀ ਅਕਾਲ ਜੀ, ਹੋਰ ਸਾਰੇ ਠੀਕ ਠਾਕ ਹੋ? ਭਾਜੀ ਇੱਕ Song ਲਿਖਿਆ ਸੀਗਾ ਮੇਰਾ ਯਮਲਾ, ਉਹ ਅੱਜ ਮੇਰੇ ਵੀਰ Sam Savre ਤੁਹਾਨੂੰ ਸੁਣਾਉਣਗੇ ਉਹ। ਤੇ ਉਹ ਤੋਂ ਪਹਿਲਾਂ ਮੈਂ ਤੁਹਾਨੂੰ ਇੱਕ ਚੰਦ ਕੁ ਲਾਈਨਾਂ ਸੁਣਾਉਣਾ ਚਾਹੁੰਦਾ। ਹੋ ਜਾਣਦੇ ਆਂ ਅਸੀਂ ਤੇਰੀ ਕਿੰਨੀ ਕੀ ਔਕਾਤ ਓਏ, ਉਹ ਸਾਡੇ ਅੱਗੇ ਬੱਲਿਆ ਤੂੰ ਕੱਲ੍ਹ ਦਾ ਜਵਾਕ ਓਏ। ਹੋ ਜਾਣਦੇ ਆਂ ਅਸੀਂ ਤੇਰੀ ਕਿੰਨੀ ਕੀ ਔਕਾਤ ਓਏ, ਉਹ ਸਾਡੇ ਅੱਗੇ ਬੱਲਿਆ ਤੂੰ ਕੱਲ੍ਹ ਦਾ ਜਵਾਕ ਓਏ। ਹੋ ਲਿਖ ਚਾਰ ਲਾਈਨਾਂ ਕੋਰੀ ਕਾਪੀ ਉੱਤੇ ਓਏ, ਐਵੇਂ ਬਣੀਦਾ ਨੀ ਐਡਾ ਗੀਤਕਾਰ ਬੱਲਿਆ।
ਕਿਆ ਬਾਤ।
ਹੋ ਜਿਹੜੇ ਗੀਤ ਚੋਰੀ ਕਰਦੇ ਆ ਹੋਰ ਕਿਸੇ ਦਾ, ਹੋ ਬਣਦੇ ਨਾ ਕਦੇ ਉਹ ਸਟਾਰ ਬੱਲਿਆ। ਹੋ ਜਿਹੜੇ ਗੀਤ ਚੋਰੀ ਕਰਦੇ ਆ ਹੋਰ ਕਿਸੇ ਦਾ, ਹੋ ਬਣਦੇ ਨਾ ਕਦੇ ਉਹ ਸਟਾਰ ਬੱਲਿਆ। ਹੋ ਬੇਕੀ moonak ਨੂੰ ਵੇਖ ਤੇਰੇ ਪੈਂਦੀਆਂ ਨੇ ਚੀਸਾਂ ਓਏ, ਮੱਚਦਾ ਏ ਕਾਹਤੋਂ ਕਿਉਂ ਨਹੀਂ ਕਰਦਾ ਤੂੰ ਰੀਸਾਂ ਓਏ। ਭਾਜੀ ਅਸੀਂ ਤਾਂ ਇਹੀ ਕਹਿੰਦੇ ਹਾਂ ਵੀ ਮਿਹਨਤ ਕਰੋ, ਮਿਹਨਤ ਦਾ ਫਲ ਮਿਲਦਾ ਬੰਦੇ ਨੂੰ, ਹੈ ਨਾ। ਅਤੇ ਆਪਾਂ ਕਿਸੇ ਵੀ Song ਦੀ ਬਾਈ ਛੇੜਖਾਨੀ ਕਿਸੇ ਨੂੰ ਨਹੀਂ ਕਰਨੀ ਚਾਹੀਦੀ। ਪਰ ਮੇਰਾ ਵੀਰ ਯਮਲਾ, ਹਾਂਜੀ।
ਮੈਂ ਯਮਲਾ ਤੁਹਾਨੂੰ ਸੁਣਾਉਂਦਾ ਆ, ਪਰ ਬਟ ਯਾਰ ਇਹ ਕਿਸੇ ਦਾ ਦਿਲ ਦੁਖਾਉਣ ਵਾਸਤੇ ਵੀਡੀਓ ਨਹੀਂ ਪਾ ਰਹੇ, ਪਰ ਉੱਥੋਂ ਤੱਕ ਹੈ ਨਾ ਵੀ ਵੀਡੀਓ ਨੂੰ ਇੰਨਾ ਸ਼ੇਅਰ ਕਰਿਓ, ਵੱਧ ਤੋਂ ਵੱਧ ਸ਼ੇਅਰ ਕਰਿਓ ਕਿ ਉਹ ਬੰਦੇ ਤੱਕ ਪਹੁੰਚ ਜੇ ਜਿਹਦੇ ਵਾਸਤੇ ਅਸੀਂ ਕਰ ਰਹੇ ਹਾਂ। ਬਟ ਉਹਨੂੰ ਪਲੀਜ਼ ਬੇਨਤੀ ਹੈ, ਕਿਉਂਕਿ ਸਾਡਾ ਗਾਣਾ ਇਹ ਰਿਕਾਰਡ ਆਲਰੇਡੀ ਹੋਇਆ ਪਿਆ ਆ, ਸਾਡਾ ਗੀਤ ਰਿਕਾਰਡ ਹੋਇਆ ਪਿਆ ਏ, ਅਸੀਂ ਥੋੜ੍ਹੇ ਟਾਈਮ ਪਾ ਕੇ ਇਹਨੂੰ ਰਿਲੀਜ਼ ਵੀ ਕਰਨਾ ਆ। ਉਸ ਭਰਾ ਨੂੰ ਹੱਥ ਜੋੜ ਕੇ ਬੇਨਤੀ ਹੈ ਵੀ ਹਾਂ ਗਾਓ ਜ਼ਰੂਰ, ਪਰ ਜਿਹਦੀ ਵੀ ਆਪਾਂ ਚੀਜ਼ ਗਾਉਂਦੇ ਹਾਂ ਨਾ, ਅਗਲੇ ਬੰਦੇ ਦਾ ਜ਼ਿਕਰ ਕਰਕੇ ਕਦੇ ਵੀ ਉਹਨੂੰ ਆਪਣਾ ਕਹਿ ਕੇ ਨਾ ਗਾਓ ਕਿ ਮੇਰਾ ਲਿਖਿਆ ਹੋਇਆ ਹੈ ਨਾ। ਬਸ ਇਹੀ ਬੇਨਤੀ ਕਰਨ ਵਾਸਤੇ ਵੀਡੀਓ ਪਾਈ ਆ। ਗਾਣਾ ਤੁਹਾਨੂੰ ਦੱਸ ਦਿੰਦਾ ਜਿਹੜਾ ਮੈਂ, ਤੁਸੀਂ ਪਹਿਲਾਂ ਵੀ ਸੁਣਿਆ ਹੋਵੇਗਾ ਮੇਰੇ ਮੂੰਹ। ਹੋ ਬਾਬਾ ਤੇਰੀ ਦੁਨੀਆ 'ਤੇ ਗੰਦ ਬੜਾ ਪੈ ਗਿਆ, ਹੋਏ ਅੱਜ ਕੱਲ੍ਹ ਦਾ ਤੇ ਕਲਾਕਾਰ ਰੰਨਾਂ ਜੋਗਾ ਰਹਿ ਗਿਆ ਵੇ, ਰੰਨਾਂ ਜੋਗਾ ਰਹਿ ਗਿਆ। ਆ ਚੜ੍ਹਦੀ ਜਵਾਨੀ ਬਾਬਾ ਇਹਨਾਂ ਨਸ਼ਿਆਂ ਨੂੰ ਲਾਤੀ ਓਏ। ਹੋ ਬਾਬਾ ਤੇਰੀ ਤੂੰਬੀ ਗੱਲਾਂ ਸੱਚੀਆਂ ਸੁਣਾ ਗਈ ਹੋਏ, ਸੱਚੀਆਂ ਸੁਣਾ ਗਈ ਵੇ। ਇਹ Song ਆ ਔਰ ਪਲੀਜ਼ ਵੱਧ ਤੋਂ ਵੱਧ ਵੀਡੀਓ ਨੂੰ ਸ਼ੇਅਰ ਕਰਿਓ, ਲਾਈਕ ਕਰਿਓ ਕਿ ਵੀਡੀਓ ਬੰਦੇ ਤੱਕ ਪਹੁੰਚ ਜਾਏ।
ਔਰ ਇੱਕ ਭਾਜੀ ਸਾਨੂੰ ਖੁਸ਼ੀ ਦੀ ਵੀ ਬਹੁਤ ਖੁਸ਼ੀ ਹੈ ਮੈਨੂੰ ਬਈ ਮੇਰੀ ਵੀ ਕੋਈ ਕਲਮ ਚੋਰੀ ਕਰਦਾ ਹੈ, ਹਨਾ। ਪਰ ਇੱਕ ਦੁੱਖ ਦੀ ਵੀ ਗੱਲ ਹੈ ਬਈ ਮਿਹਨਤ ਕੀਤੀ ਹੈ ਭਾਜੀ। ਤੇ ਇਹਦਾ ਅੰਤਰਾ, ਹੋ ਲੱਖਾਂ ਵਾਰੀ ਏ ਸਲਾਮ ਬਾਬਾ ਮਾਨਾ ਦੇ ਉਹ ਮਾਣ ਨੂੰ।
ਹੋ ਬਾਕੀ ਗਾਂਧੀ ਇੰਨਾ ਪਿਆ ਚਿੱਤ ਕਰਦਾ ਨੀ ਗਾਉਣ ਨੂੰ, ਹਾਏ ਕਰਦਾ ਨੀ ਗਾਉਣ ਨੂੰ।
ਲੱਖਾਂ
ਹੋ ਲੱਖਾਂ ਵਾਰੀ ਆ ਸਲਾਮ ਬਾਬਾ ਮਾਨਾ ਦੇ ਮਾਣ ਨੂੰ।
ਜੇ ਹੋਰਾਂ ਵੱਲ ਵੇਖਾਂ ਚਿੱਤ ਕਰਦਾ ਨੀ ਗਾਉਣ ਨੂੰ, ਉਹ ਕਰਦਾ ਨੀ ਗਾਉਣ ਨੂੰ।
ਆ ਬੇਗੀ ਮੂਣਕ ਵਾਲੇ ਨੂੰ ਬਾਬਾ ਯਾਦ ਤੇਰੀ ਆ ਗਈ ਏ।
ਉਹ Sam Moonak ਵਾਲੇ ਨੂੰ ਬਾਬਾ ਯਾਦ ਤੇਰੀ ਆ ਗਈ ਓਏ।
ਹੋ ਬਾਬਾ ਤੇਰੀ ਤੂੰਬੀ ਗੱਲਾਂ ਸੱਚੀਆਂ ਸੁਣਾ ਗਈ ਓਏ, ਸੱਚੀਆਂ ਸੁਣਾ ਗਈ ਓਏ।
ਉਹ ਤੇਰੇ ਕੋਲੋਂ ਬਾਬਾ ਹੇਕਾਂ ਉੱਚੀਆਂ ਲਵਾ ਗਈ ਓਏ। ਉਹ ਬਾਬਾ ਤੇਰੀ ਤੂੰਬੀ ਗੱਲਾਂ ਸੱਚੀਆਂ ਸੁਣਾ ਗਈ ਓਏ, ਸੱਚੀਆਂ ਸੁਣਾ ਗਈ ਓਏ ਬਾਬਾ ਤੇਰੀ ਤੂੰਬੀ। ਹਾਂਜੀ ਭਾਜੀ, ਜੇ ਸਿੰਗਰ ਨੇ ਜਿਹੜੇ ਨੇ ਫੇਸਬੁੱਕ ਤੇ ਗਾਇਆ, ਉਹਨੂੰ ਵਿਚਾਰੇ ਨੂੰ ਪਤਾ ਨਹੀਂ ਹੋਣਾ ਬਈ ਇਹ ਬੰਦੇ ਨੇ ਕਿਸੇ ਦਾ ਚੋਰੀ ਕੀਤਾ ਜਾਂ ਖੁਦ ਦਾ ਲਿਖਿਆ ਹੋਇਆ। ਉਹਦੀ ਕੋਈ ਗਲਤੀ ਨਹੀਂ ਹੈਗੀ, ਅਸੀਂ ਉਹਦੀ ਇੱਜ਼ਤ ਕਰਦੇ ਹਾਂ ਬਾਈ ਦੀ। ਚਲੋ ਵੱਧ ਤੋਂ ਵੱਧ ਸ਼ੇਅਰ ਕਰੋ ਭਾਜੀ ਇਸ ਗਾਣੇ ਨੂੰ।
ਵੀਡੀਓ ਨੂੰ ਸ਼ੇਅਰ ਕਰਿਓ ਔਰ ਉਹ ਭਰਾ ਅੱਗੇ ਵੀ ਬੇਨਤੀ ਆ, ਠੀਕ ਹੈ ਨਾ, ਕਿਉਂਕਿ ਭਰਾ ਸਾਡਾ ਗੀਤ ਹੋਇਆ ਪਿਆ ਸੀ। ਇੱਦਾਂ ਨਹੀਂ ਕਹਿੰਦੇ ਵੀ ਗਾ ਨਾ ਗਾਓ, ਜੀ ਖੋਲ੍ਹ ਕੇ ਗਾਓ, ਪਰ ਇਹ ਭਰਾ ਦੀ ਮਿਹਨਤ ਆ, ਭਰਾ ਦਾ ਜ਼ਿਕਰ ਜ਼ਰੂਰ ਕਰਿਆ ਕਰੋ। ਬੇਗੀ ਮੂਨਕ ਇਹਨਾਂ ਦਾ Song ਲਿਖਿਆ ਹੋਇਆ, ਅੱਜ ਦਾ ਨਹੀਂ, ਘੱਟੋ ਘੱਟ 6 ਸਾਲ ਪੁਰਾਣਾ Song ਲਿਖਿਆ ਪਿਆ ਸਾਡੇ ਕੋਲੇ, ਠੀਕ ਹੈ ਜੀ। ਬਾਕੀ ਸਾਰਿਆਂ ਨੂੰ ਲਵ you ਆ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ ਭਰਾ, ਹੱਥ ਜੋੜ ਕੇ ਬੇਨਤੀ ਹੈ। ਔਰ ਮੇਰਾ ਚੈਨਲ ਸਬਸਕ੍ਰਾਈਬ ਜ਼ਰੂਰ ਜ਼ਰੂਰ ਕਰਿਓ। Sam Savre ਦੇ ਨਾਂ 'ਤੇ ਚੈਨਲ ਬਣਿਆ ਹੋਇਆ ਮੇਰਾ, ਉਹਨੂੰ ਸਬਸਕ੍ਰਾਈਬ ਕਰਿਓ ਔਰ ਸ਼ੇਅਰ ਵਾਲਾ ਮਾੜਾ ਜਿਹਾ ਫੱਟੇ ਚੱਕ ਦਿਓ ਕਿ ਭਰਾ ਤੱਕ ਵੀਡੀਓ ਪਹੁੰਚ ਜਾਏ, ਠੀਕ ਹੈ ਜੀ। ਇਹੀ ਤੁਹਾਡੇ ਬੱਚੇ ਆ, ਤੁਹਾਡੇ ਛੋਟੇ ਭਰਾ, ਬੇਨਤੀ ਆ ਬਸ। ਸਤਿ ਸ਼੍ਰੀ ਅਕਾਲ।